ਪੰਜਾਬ ਨੂੰ ਨਸ਼ਾ ਮੁਕਤ ਕਰਨ ਦੇ ਲਈ ਆਮ ਆਦਮੀ ਪਾਰਟੀ ਲਗਾਤਾਰ ਪਿੰਡਾਂ ਦੇ ਵਿੱਚ ਪਹਿਰੇਦਾਰੀ ਕਰ ਰਹੀ ਨਜ਼ਰ ਆ ਰਹੀ ਹੈ ਤੇ ਜਿਸ ਤੋਂ ਬਾਅਦ ਉੱਥੇ ਹੀ ਹੁਣ ਸੋਨੀਆ ਮਾਨ ਦਾ ਬਿਆਨ ਸਾਹਮਣੇ ਆ ਰਿਹਾ ਤੇ ਜਿਸ ਦੇ ਤਹਿਤ ਤੁਹਾਨੂੰ ਦੱਸ ਦਈਏ ਕਿ ਉਹਨਾਂ ਦਾ ਕਹਿਣਾ ਹੈ ਕਿ ਵੀਡੀਸੀ ਦੀਆਂ ਮੀਟਿੰਗਾਂ ਸ਼ੁਰੂ ਕਰ ਦਿੱਤੀਆਂ ਨੇ, ਜਿਸ ਦੇ ਵਿੱਚ ਉੱਥੇ ਹੀ ਪੰਜਾਬ ਦੇ ਲੋਕਾਂ ਤੇ ਪਿੰਡਾਂ ਦੇ ਲੋਕਾਂ ਨੂੰ ਇੱਕ ਵੱਡਾ ਫਾਇਦਾ ਹੋਵੇਗਾ। ਤੇ ਉੱਥੇ ਹੀ ਆਮ ਆਦਮੀ ਪਾਰਟੀ ਯੁੱਧ ਨਸ਼ਿਆਂ ਵਿਰੁੱਧ ਨੂੰ ਲੈ ਕੇ ਜਿਹੜਾ ਕਿ ਦੂਜੇ ਪੜਾਅ ਦੇ ਵਿੱਚ ਆ ਚੁੱਕੀ ਹੈ, ਜਿਸ ਦੇ ਵਿੱਚ ਹੁਣ ਆਮ ਆਦਮੀ ਪਾਰਟੀ ਪੰਜਾਬ ਨੂੰ ਰੰਗਲਾ ਬਣਾਉਣ ਦੇ ਲਈ ਲਗਾਤਾਰ ਜਿਹੜੀ ਕਿ ਦਿਨ ਰਾਤ ਮਿਹਨਤ ਕਰਦੀ ਹੋਈ ਨਜ਼ਰ ਆ ਰਹੀ ਹੈ। ਤਾਂ ਹੋਰ ਕੀ ਕੁਝ ਕਹਿਣਾ ਸੋਨੀਆ ਮਾਨ ਦਾ, ਆਓ ਤੁਹਾਨੂੰ ਸੁਣਾਉਂਦੇ ਹਾਂ।
ਦੇਖੋ ਜੀ, ਅੱਜ ਤੋਂ ਹੀ ਸਾਡਾ 2 ਤਰੀਕ ਤੋਂ ਜਿਹੜਾ ਪਿੰਡਾਂ ਦੇ ਵਿੱਚ ਵੀਡੀਸੀ ਦਾ ਜਿਹੜਾ ਪ੍ਰੋਗਰਾਮ ਹੈ, ਉਹ ਸਟਾਰਟ ਹੋਇਆ ਹੈ, ਵੀਡੀਸੀ ਦੀ ਮੀਟਿੰਗਸ ਦਾ, ਜਿਹਦੇ ਵਿੱਚ ਮੁਕੰਮਲ ਤੌਰ ਦੇ ਉੱਤੇ ਜਿਹੜੀਆਂ ਸਾਡੀਆਂ ਵੀਡੀਸੀਜ਼ ਬਣੀਆਂ ਸੀਗੀਆਂ, ਵੀਡੀਸੀ ਦਾ ਮਤਲਬ ਨਸ਼ਾ ਮੁਕਤੀ ਦੀ ਜਿਹੜੀ ਕਮੇਟੀ ਬਣੀ ਹੈ ਪਿੰਡਾਂ ਦੇ ਵਿੱਚ 11 ਮੈਂਬਰੀ, ਉਹਦੇ ਵਿੱਚ ਅਸੀਂ ਐਨਐਮਐਮ ਦਾ ਐਪ, ਜਿਹੜਾ ਨਸ਼ਾ ਮੁਕਤੀ ਮੋਰਚੇ ਦਾ ਜਿਹੜਾ ਐਪ ਹੈ, ਉਹਨਾਂ ਦੇ ਫੋਨਾਂ ਦੇ ਵਿੱਚ ਡਾਊਨਲੋਡ ਕੀਤਾ ਜਾਊਗਾ ਔਰ ਉਹਨਾਂ ਦਾ ਜਿਹੜਾ ਪਾਸਵਰਡ ਹੈ, ਉਹਨਾਂ ਦਾ ਹੀ ਨੰਬਰ ਹੋਊਗਾ। ਇਹ ਕਿਸੇ ਵੀ ਆਮ ਇਨਸਾਨ ਦੇ ਫੋਨ ਦੇ ਵਿੱਚ ਇਹ ਜਿਹੜਾ ਨਸ਼ਾ ਮੁਕਤੀ ਮੋਰਚੇ ਵਾਲਾ ਜਿਹੜਾ ਐਪ ਹੈ, ਡਾਊਨਲੋਡ ਨਹੀਂ ਹੋ ਸਕਦਾ, ਕਿਉਂਕਿ ਇਹ ਸਿਰਫ ਵੀਡੀਸੀਜ਼ ਵਾਸਤੇ ਹੀ ਬਣਿਆ ਹੈ। ਨਸ਼ਾ ਮੁਕਤੀ ਮੋਰਚੇ ਦੀ ਕਮੇਟੀ ਜਿਹੜੀ ਰਜਿਸਟਰਡ ਕਮੇਟੀ ਹੈ, ਪੁਲਿਸ ਦੇ ਕੋਲ ਉਹਨਾਂ ਦੇ ਨੰਬਰ ਰਜਿਸਟਰਡ ਹੈ, ਉਹਨਾਂ ਦੇ ਕੋਲ ਹੀ ਬਣਿਆ ਜਾਊਗਾ। ਉਹਦਾ ਮਕਸਦ ਇਹ ਹੈ ਕਿ ਜਿਹੜੇ ਪਿੰਡਾਂ ਦੇ ਵਿੱਚੋਂ ਬੜੀਆਂ ਕੰਪਲੇਂਟਸ ਆਉਂਦੀਆਂ ਸੀਗੀਆਂ ਕਿ ਜਿਹੜੇ ਨਸ਼ੇ ਤਸਕਰਾਂ ਨੂੰ ਨਹੀਂ ਫੜਿਆ ਜਾ ਰਿਹਾ ਜਾਂ ਜਿਹੜਾ ਨਸ਼ਾ ਛੱਡਣਾ ਚਾਹੁੰਦਾ ਹੈ, ਉਹਦੇ ਵਾਸਤੇ ਉਹਨੂੰ ਕੋਈ ਲੈ ਕੇ ਨਹੀਂ ਜਾ ਰਿਹਾ। ਸੋ ਉਹਦੇ ਵਿੱਚ ਘਰੇ ਬੈਠੇ ਜਿਹੜੇ ਸਾਡੇ ਨਸ਼ਾ ਮੁਕਤੀ ਮੋਰਚੇ ਦੀ ਜਿਹੜੀ ਕਮੇਟੀ ਹੈ ਵੀਡੀਸੀ ਦੀ, ਉਹ ਘਰੇ ਬੈਠੇ ਉਸ ਐਪ ਦੇ ਵਿੱਚੋਂ ਇਨਫੋਰਮੇਸ਼ਨ ਦੇ ਸਕਦੀ ਹੈ ਤੇ ਪਿੰਡਾਂ ਦੇ ਵਿੱਚੋਂ ਅਸੀਂ ਨਸ਼ਿਆਂ ਦਾ ਜਿਹੜਾ ਵੇਚਣ ਵਾਲੇ ਤਸਕਰ ਹੈ ਤੇ ਜਿਹੜੇ ਇਲਾਜ ਕਰਾਉਣਾ ਚਾਹੁੰਦੇ ਹੈ, ਅਸੀਂ ਇਹ ਸਭ ਕੁਝ ਮੁਕੰਮਲ ਤੌਰ ਤੇ ਕੰਮ ਕਰ ਸਕਦੇ, ਕਿਉਂਕਿ ਜਿਹੜਾ ਆਪਣੇ ਪਿੰਡਾਂ ਤੱਕ ਨਸ਼ਾ ਜਿਹੜਾ ਪਹੁੰਚਿਆ ਹੋਇਆ ਹੈ, ਇਹ ਪਿਛਲੀਆਂ ਸਰਕਾਰਾਂ ਦੀ ਦੇਣ ਹੈ। ਤੁਸੀਂ ਸੋਚਦੇ ਹੋ ਪਿਛਲੀਆਂ ਸਰਕਾਰਾਂ ਦਾ ਇੱਕ ਮੋਟੋ ਹੈ, ਵੇਖੋ ਹਰ ਕੋਈ ਗਵਰਨਮੈਂਟ ਜਿਹੜੀ ਹੈ, ਇੱਕ ਤੇ ਉਹਨਾਂ ਦਾ ਪੈਸਾ ਹੀ ਮਹੱਤਵਤਾ ਹੈ। ਪੈਸੇ ਵਾਲੇ ਬੰਦੇ ਨੂੰ ਟਿਕਟਾਂ ਦਿੰਦੇ ਨੇ, ਪੈਸੇ ਵਾਲੇ ਬੰਦੇ ਦੇ ਨਾਲ ਹੀ ਸਭ ਕੁਝ ਵਾਰਤਾਲਾਪ ਕਰਦੇ ਨੇ। ਫਿਰ ਉਹਨਾਂ ਦੀ ਜਿਹੜੀ ਸਾਈਕੀ ਹੈ ਨਾ, ਉਹ ਪੈਸਾ ਹੀ ਬਣ ਚੁੱਕੀ ਹੈ। ਇਸੇ ਕਰਕੇ ਜਿਹੜਾ ਨਸ਼ਾ ਵੇਚਣ ਵਾਲੇ ਤਸਕਰ ਹੈ, ਉਹ ਕਾਹਦੇ ਵਾਸਤੇ ਨਸ਼ਾ ਵੇਚਦੇ ਆ? ਪੈਸਾ ਕਮਾਉਣ ਵਾਸਤੇ ਵੇਚਦੇ ਆ। It's a easy money. ਸੋ ਉਹ ਜਿਹੜੀ ਪੈਸੇ ਦੀ ਮਹੱਤਵਤਾ ਹੈ ਨਾ, ਉਹ ਸਾਡੀ ਪਾਰਟੀ ਦੇ ਵਿੱਚ ਨਹੀਂ ਹੈਗੀ। ਇਸੇ ਕਰਕੇ ਆਮ ਆਦਮੀ ਪਾਰਟੀ। ਦੇਖੋ ਜੀ, ਅੱਜ ਤੋਂ ਹੀ ਸਾਡਾ 2 ਤਰੀਕ ਤੋਂ ਜਿਹੜਾ ਪਿੰਡਾਂ ਦੇ ਵਿੱਚ ਵੀਡੀਸੀ ਦਾ ਜਿਹੜਾ ਪ੍ਰੋਗਰਾਮ ਹੈ, ਉਹ ਸਟਾਰਟ ਹੋਇਆ ਹੈ, ਵੀਡੀਸੀ ਦੀ ਮੀਟਿੰਗਸ ਦਾ, ਜਿਹਦੇ ਵਿੱਚ ਮੁਕੰਮਲ ਤੌਰ ਦੇ ਉੱਤੇ ਜਿਹੜੀਆਂ ਸਾਡੀਆਂ ਵੀਡੀਸੀਜ਼ ਬਣੀਆਂ ਸੀਗੀਆਂ, ਵੀਡੀਸੀ ਦਾ ਮਤਲਬ ਨਸ਼ਾ ਮੁਕਤੀ ਦੀ ਜਿਹੜੀ ਕਮੇਟੀ ਬਣੀ ਹੈ ਪਿੰਡਾਂ ਦੇ ਵਿੱਚ 11 ਮੈਂਬਰੀ, ਉਹਦੇ ਵਿੱਚ ਅਸੀਂ ਐਨਐਮਐਮ ਦਾ ਐਪ, ਜਿਹੜਾ ਨਸ਼ਾ ਮੁਕਤੀ ਮੋਰਚੇ ਦਾ ਜਿਹੜਾ ਐਪ ਹੈ, ਉਹਨਾਂ ਦੇ ਫੋਨਾਂ ਦੇ ਵਿੱਚ ਡਾਊਨਲੋਡ ਕੀਤਾ ਜਾਊਗਾ ਔਰ ਉਹਨਾਂ ਦਾ ਜਿਹੜਾ ਪਾਸਵਰਡ ਹੈ, ਉਹਨਾਂ ਦਾ ਹੀ ਨੰਬਰ ਹੋਊਗਾ। ਇਹ ਕਿਸੇ ਵੀ ਆਮ ਇਨਸਾਨ ਦੇ ਫੋਨ ਦੇ ਵਿੱਚ ਇਹ ਜਿਹੜਾ ਨਸ਼ਾ ਮੁਕਤੀ ਮੋਰਚੇ ਵਾਲਾ ਜਿਹੜਾ ਐਪ ਹੈ, ਡਾਊਨਲੋਡ ਨਹੀਂ ਹੋ ਸਕਦਾ, ਕਿਉਂਕਿ ਇਹ ਸਿਰਫ ਵੀਡੀਸੀ ਇਸ ਵਾਸਤੇ ਹੀ ਬਣਿਆ ਹੈ। ਨਸ਼ਾ ਮੁਕਤੀ ਮੋਰਚੇ ਦੀ ਕਮੇਟੀ ਜਿਹੜੀ ਰਜਿਸਟਰਡ ਕਮੇਟੀ ਹੈ, ਪੁਲਿਸ ਦੇ ਕੋਲ ਉਹਨਾਂ ਦੇ ਨੰਬਰ ਰਜਿਸਟਰਡ ਹੈ, ਉਹਨਾਂ ਦੇ ਕੋਲ ਹੀ ਬਣਿਆ ਜਾਊਗਾ। ਉਹਦਾ ਮਕਸਦ ਇਹ ਹੈ ਕਿ ਜਿਹੜੇ ਪਿੰਡਾਂ ਦੇ ਵਿੱਚੋਂ ਬੜੀਆਂ ਕੰਪਲੇਂਟਸ ਆਉਂਦੀਆਂ ਸੀਗੀਆਂ ਕਿ ਜਿਹੜੇ ਨਸ਼ੇ ਤਸਕਰਾਂ ਨੂੰ ਨਹੀਂ ਫੜਿਆ ਜਾ ਰਿਹਾ ਜਾਂ ਜਿਹੜਾ ਨਸ਼ਾ ਛੱਡਣਾ ਚਾਹੁੰਦਾ ਹੈ ਉਹਦੇ ਵਾਸਤੇ ਉਹਨੂੰ ਕੋਈ ਲੈ ਕੇ ਨਹੀਂ ਜਾ ਰਿਹਾ। ਸੋ ਉਹਦੇ ਵਿੱਚ ਘਰੇ ਬੈਠੇ ਜਿਹੜੇ ਸਾਡੇ ਨਸ਼ਾ ਮੁਕਤੀ ਮੋਰਚੇ ਦੀ ਜਿਹੜੀ ਕਮੇਟੀ ਹੈ ਵੀਡੀਸੀ ਦੀ, ਉਹ ਘਰੇ ਬੈਠੇ ਉਸ ਐਪ ਦੇ ਵਿੱਚੋਂ ਇਨਫੋਰਮੇਸ਼ਨ ਦੇ ਸਕਦੀ ਹੈ ਤੇ ਪਿੰਡਾਂ ਦੇ ਵਿੱਚੋਂ ਅਸੀਂ ਨਸ਼ਿਆਂ ਦਾ ਜਿਹੜਾ ਵੇਚਣ ਵਾਲੇ ਤਸਕਰ ਹੈ ਤੇ ਜਿਹੜੇ ਇਲਾਜ ਕਰਾਉਣਾ ਚਾਹੁੰਦੇ ਹੈ, ਅਸੀਂ ਇਹ ਸਭ ਕੁਝ ਮੁਕੰਮਲ ਤੌਰ ਤੇ ਕੰਮ ਕਰ ਸਕਦੇ, ਕਿਉਂਕਿ ਜਿਹੜਾ ਆਪਣੇ ਪਿੰਡਾਂ ਤੱਕ ਨਸ਼ਾ ਜਿਹੜਾ ਪਹੁੰਚਿਆ ਹੋਇਆ ਹੈ, ਇਹ ਪਿਛਲੀਆਂ ਸਰਕਾਰਾਂ ਦੀ ਦੇਣ ਹੈ। ਤੁਸੀਂ ਸੋਚਦੇ ਹੋ ਪਿਛਲੀਆਂ ਸਰਕਾਰਾਂ ਦਾ ਇੱਕ ਮੋਟੋ ਹੈ, ਵੇਖੋ ਹਰ ਕੋਈ ਗਵਰਨਮੈਂਟ ਜਿਹੜੀ ਹੈ, ਇੱਕ ਤੇ ਉਹਨਾਂ ਦਾ ਪੈਸਾ ਹੀ ਮਹੱਤਵਤਾ ਹੈ, ਪੈਸੇ ਵਾਲੇ ਬੰਦੇ ਨੂੰ ਟਿਕਟਾਂ ਦਿੰਦੇ ਨੇ, ਪੈਸੇ ਵਾਲੇ ਬੰਦੇ ਦੇ ਨਾਲ ਹੀ ਸਭ ਕੁਝ ਵਾਰਤਾਲਾਪ ਕਰਦੇ ਨੇ। ਫਿਰ ਉਹਨਾਂ ਦੀ ਜਿਹੜੀ ਸਾਈਕੀ ਹੈ ਨਾ, ਉਹ ਪੈਸਾ ਹੀ ਬਣ ਚੁੱਕੀ ਹੈ। ਇਸੇ ਕਰਕੇ ਜਿਹੜਾ ਨਸ਼ਾ ਵੇਚਣ ਵਾਲੇ ਤਸਕਰ ਹੈ, ਉਹ ਕਾਹਦੇ ਵਾਸਤੇ ਨਸ਼ਾ ਵੇਚਦੇ ਆ? ਪੈਸਾ ਕਮਾਉਣ ਵਾਸਤੇ ਵੇਚਦੇ ਆ। It's a easy money. ਸੋ ਉਹ ਜਿਹੜੀ ਪੈਸੇ ਦੀ ਮਹੱਤਵਤਾ ਹੈ ਨਾ, ਉਹ ਸਾਡੀ ਪਾਰਟੀ ਦੇ ਵਿੱਚ ਨਹੀਂ ਹੈਗੀ। ਇਸੇ ਕਰਕੇ ਆਮ ਆਦਮੀ ਪਾਰਟੀ।